ਨਮਸਕਾਰ ਦੋਸਤੋ, ਮੈਂ ਹਾਂ ਅਸ਼ੋਕ ਤੇ ਤੁਸੀਂ ਦੇਖ ਰਹੇ ਹੋ Pathankot Media। ਦੋਸਤੋ, ਗੱਲ ਕਰਾਂਗੇ ਨਜਾਇਜ਼ ਸ਼ਰਾਬ ਦੇ ਖੁੱਲ੍ਹੇ ਜਿਹੜੀਆਂ ਠੇਕੇ ਹੈਗੇ ਨੇ, ਬ੍ਰਾਂਚਾਂ ਹੈਗੀਆਂ, ਉਹਨੂੰ ਲੈ ਕੇ। ਦੱਸ ਦਈਏ ਕਿ ਪਠਾਨਕੋਟ ਦੇ ਵਿੱਚ ਨਾਲ ਦੀ ਸਕਰੀਨ ਤੇ ਪਹਿਲੇ ਤਸਵੀਰਾਂ ਦਿਖਾ ਰਹੇ ਹਾਂ, ਜਿੱਥੇ ਨਜਾਇਜ਼ ਸ਼ਰਾਬ ਦੇ ਠੇਕੇ ਜਗ੍ਹਾ ਜਗ੍ਹਾ ਖੁੱਲ੍ਹੇ ਨੇ। ਮਾਧੋਪੁਰ ਦੀਆਂ ਤਸਵੀਰਾਂ ਹੈਗੀਆਂ, ਨੈਸ਼ਨਲ ਹਾਈਵੇ ਤੇ ਠੇਕੇ ਜਿਹੜੇ ਬ੍ਰਾਂਚਾਂ ਖੁੱਲ੍ਹੀਆਂ ਹੋਈਆਂ। ਦੱਸ ਦਈਏ ਕਿ ਕਈ ਵਾਰ ਜਿਹੜੇ ਲੋਕਾਂ ਵੱਲੋਂ ਪ੍ਰੋਟੈਸਟ ਵੀ ਕੀਤੇ ਗਏ ਨੇ, ਰੋਸ ਵੀ ਜਤਾਇਆ ਗਿਆ ਕਿ ਜਿਹੜੀਆਂ ਇਹੋ ਜਿਹੀਆਂ ਬ੍ਰਾਂਚਾਂ ਹੈਗੀਆਂ ਨਜਾਇਜ਼ ਖੁੱਲ੍ਹੀਆਂ, ਇਹਨਾਂ ਨੂੰ ਬੰਦ ਕੀਤਾ ਜਾਏ। ਸਰਕਾਰ ਵੱਲੋਂ, ਪ੍ਰਸ਼ਾਸਨ ਵੱਲੋਂ ਜਿਹੜਾ ਇਹ ਬੰਦ ਕਰਵਾਉਣੀਆਂ ਚਾਹੀਦੀਆਂ, ਕਿਉਂਕਿ ਇੱਕ ਤਾਂ ਇਹ ਹਾਦਸਿਆਂ ਦੇ ਕਾਰਨ ਬੰਦ ਹੈ, ਦੂਸਰਾ ਇਹ ਨਜਾਇਜ਼ ਤੌਰ ਤੇ ਜਿਹੜੇ ਸ਼ਰਾਬ ਵੇਚ ਰਹੇ ਨੇ ਤੇ ਕਿਤੇ ਨਾ ਕਿਤੇ ਹੋ ਸਕਦਾ ਸਰਕਾਰ ਨੂੰ ਵੀ ਚੂਨਾ ਲਗਾ ਰਹੇ ਹੋਣ। ਦੱਸ ਦਈਏ ਕਿ ਤਸਵੀਰਾਂ ਜਿਹੜੀਆਂ ਮਾਧੋਪੁਰ ਤੋਂ ਨਿਕਲ ਕੇ ਸਾਹਮਣੇ ਆ, ਜਿੱਥੇ ਕੁਝ ਸੰਸਥਾਵਾਂ ਵੱਲੋਂ ਇਹਨਾਂ ਬ੍ਰਾਂਚਾਂ ਨੂੰ ਬੰਦ ਕਰਵਾਉਣ ਦੀ ਗੱਲ ਕੀਤੀ ਗਈ ਹੈ ਤਾਂ ਉਹਨਾਂ ਦੇ ਜਾ ਕੇ ਪੁੱਛਿਆ ਵੀ ਗਿਆ ਕਿ ਇਹ ਜਿਹੜੀਆਂ ਨਜਾਇਜ਼ ਬ੍ਰਾਂਚਾਂ ਕਿਉਂ ਖੋਲ੍ਹੀਆਂ ਗਈਆਂ। ਪਰ ਕਹਿ ਸਕਦੇ ਹਾਂ ਕਿ ਪ੍ਰਸ਼ਾਸਨ ਕਿਤੇ ਨਾ ਕਿਤੇ ਜਿਹੜਾ ਨਲਾਇਕੀ ਵਰਤ ਰਿਹਾ ਹੈ। ਪਿਛਲੇ ਦਿਨੀ ਵੀ ਲੋਕਾਂ ਵੱਲੋਂ ਆਵਾਜ਼ ਉਠਾਈ ਸੀ ਤੇ ਇਹ ਪ੍ਰਸ਼ਾਸਨ ਵੱਲੋਂ ਆਸ਼ਵਾਸਨ ਦਵਾਇਆ ਗਿਆ ਸੀਗਾ ਕਿ ਇਹੋ ਜਿਹੀਆਂ ਬ੍ਰਾਂਚਾਂ ਬੰਦ ਕੀਤੀਆਂ ਜਾਣਗੀਆਂ, ਪਰ ਇਹ ਬੰਦ ਨਹੀਂ ਹੋਈਆਂ। ਹੁਣ ਫਿਰ ਲੋਕਾਂ ਵੱਲੋਂ ਜਿਹੜਾ ਰੋਸ ਜਤਾਇਆ ਗਿਆ ਤੇ ਇਹ ਮੰਗ ਕੀਤੀ ਗਈ ਹੈ ਕਿ ਇਹਨਾਂ ਬ੍ਰਾਂਚਾਂ ਨੂੰ ਬੰਦ ਕੀਤਾ ਜਾਏ। ਉਹਨਾਂ ਦਾ ਕਹਿਣਾ ਕਿ ਜੇਕਰ ਇਹ ਬੰਦ ਨਹੀਂ ਕੀਤੀਆਂ ਗਈਆਂ ਤਾਂ ਉਹਨਾਂ ਵੱਲੋਂ ਜਿਹੜਾ ਚਾਹੇ ਉਹਨਾਂ ਨੂੰ ਸੁਪਰੀਮ ਕੋਰਟ ਜਾਣਾ ਪਏ, ਹਾਈ ਕੋਰਟ ਜਾਣਾ ਪਵੇ, ਕੋਈ ਵੀ ਦਰਵਾਜ਼ਾ ਖਟਖਟਾਉਣਾ ਪਏ, ਉਹ ਖਟਖਟਾਉਣਗੇ ਤੇ ਇਹਨਾਂ ਬ੍ਰਾਂਚਾਂ ਨੂੰ ਬੰਦ ਕਰਵਾ ਕੇ ਹੀ ਦਮ ਲੈਣਗੇ। ਦੋਸਤੋ, ਗੱਲਬਾਤ ਸੁਣਾਉਂਦੇ ਹਾਂ ਇਹਨਾਂ ਲੋਕਾਂ ਨਾਲ ਕੀਤੀ ਹੋਈ। ਤਦ ਤੱਕ ਬਣੇ ਰਹੋ ਸਾਡੇ ਨਾਲ ਤੇ ਦੇਖਦੇ ਰਹੋ Pathankot Media।
ਅਵੈਧ ਬ੍ਰਾਂਚਾਂ ਜਿਹੜੀ ਖੁੱਲੀਆਂ ਹੈਗੀਆਂ।
ਦੇਖੋ, ਇਹ ਜਿਹੜੀਆਂ ਅਵੈਧ ਬ੍ਰਾਂਚਾਂ ਖੁੱਲੀਆਂ ਹਾਈਵੇ ਉੱਪਰ, ਜਿਹਦਾ ਕੋਈ ਤੁਕ ਨਹੀਂ ਬਣਦਾ, ਔਰ ਸਰਕਾਰ ਨੂੰ ਲਗਾਤਾਰ ਚੂਨਾ ਹੀ ਲੱਗ ਰਿਹਾ। ਔਰ ਇਸ ਤੋਂ ਪਹਿਲੇ ਵੀ ਇੱਕ ਖਬਰ ਪ੍ਰਕਾਸ਼ਿਤ ਕੀਤੀ ਗਈ ਤੁਹਾਡੇ ਚੈਨਲ ਰਾਹੀਂ, ਮੀਡੀਆ ਰਾਹੀਂ। ਉਸ ਤੋਂ ਬਾਅਦ ਵੀ ਈਟੀਓ ਜਿਹੜੀ ਮੈਡਮ ਪਠਾਨਕੋਟ ਆ, ਉਹਨਾਂ ਕਿਹਾ ਹੈ ਕਿ ਠੇਕੇਦਾਰ ਵੱਲੋਂ ਰੈਵਨਿਊ ਦਿੱਤਾ ਜਾਂਦਾ ਹੈ ਜੋ, ਪਰ ਅਸੀਂ ਕਹਿੰਦੇ ਰੈਵਨਿਊ ਦੇ ਕਿਆ ਸਰਕਾਰ ਨੂੰ ਧੋਖੇ ਵਿੱਚ ਰੱਖਿਆ ਜਾਂਦਾ ਹੈ? ਇਹ ਸਰਕਾਰ ਨਾਲ ਕਿਆ ਧੋਖਾ ਨਹੀਂ, ਲੋਕਾਂ ਨੂੰ ਧੋਖਾ ਨਹੀਂ ਹੈਗਾ? ਜੇ ਹਾਈਵੇ ਦੇ ਉੱਪਰ ਇਸ ਤਰ੍ਹਾਂ ਕੋਈ ਸ਼ਰਾਬ ਲੈਣ ਵਾਲਾ, ਉਹਦੀ ਮੌਤ ਹੋ ਜਾਂਦੀ, ਉਹਦੇ ਜ਼ਿੰਮੇਵਾਰ ਕੌਣ ਹੈ? ਅਨਸੈਸਰੀ ਤਰੀਕੇ ਨਾਲ ਬ੍ਰਾਂਚਾਂ ਖੋਲ੍ਹ ਕੇ ਸਰਕਾਰ ਨੂੰ ਰੈਵਨਿਊ ਨਾਂ ਤੇ ਲੱਖਾਂ ਕਰੋੜਾਂ ਚੂਨਾ ਲਾਇਆ ਜਾ ਰਿਹਾ ਹੈ। ਇਹ ਗਲਤ ਹੈ ਔਰ ਇਹਦੀ ਜਿਹੜੀ ਹੈ ਜਲਦ ਤੋਂ ਜਲਦ ਇਹ ਬ੍ਰਾਂਚਾਂ ਬੰਦ ਹੋਣੀ ਚਾਹੀਦੀਆਂ, ਇਹਦੇ ਉੱਪਰ ਕਾਰਵਾਈ ਹੋਣੀ ਚਾਹੀਦੀ ਹੈ।
ਸਰ, ਹਾਲੇ ਤੱਕ ਐਕਸ਼ਨ ਕਿਉਂ ਨਹੀਂ ਲਿਆ ਗਿਆ?
ਦੇਖੋ, ਹਾਲੇ ਤੱਕ ਐਕਸ਼ਨ ਨਾ ਹੋਣਾ ਕਿਤੇ ਨਾ ਲੱਗਦਾ ਕਿਤੇ ਨਾ ਕਿਤੇ ਮਿਲੀ ਭਗਤ ਹੈਗੀ ਹੈ ਸਰਕਾਰ ਦੀ, ਪ੍ਰਸ਼ਾਸਨ ਦੀ, ਔਰ ਕਿਤੇ ਨਾ ਕਿਤੇ ਜਿਹੜੇ ਠੇਕੇਦਾਰ ਕੁਝ ਐਕਸਟਰਾ ਆਰਡੀਨਰੀ ਕੋਈ ਚੀਜ਼ ਨਹੀਂ ਦਿੱਤੀ ਜਾ ਰਹੀ, ਜਿਹਦੇ ਕਰਕੇ ਇਹ ਆਪਣੇ ਧੜੱਲੇ ਨਾਲ ਜਿਹੜਾ ਇਹ ਕੰਮ ਕਰ ਰਹੇ ਨੇ। ਜੇ ਜਾਇਜ਼ ਹੈ ਤੇ ਸਾਨੂੰ ਸਿਸਟਮ ਦੱਸੇ, ਸਾਨੂੰ ਐਕਸਾਈਜ਼ ਵਿਭਾਗ ਦੱਸੇ ਵੀ ਇਹ ਜਾਇਜ਼ ਹੈਗਾ, ਤੇ ਜੇ ਨਜਾਇਜ਼ ਹੈ ਤੇ ਰਹਿੰਦੇ ਸਮੇਂ ਇਹਨੂੰ ਬੰਦ ਕਰਵਾਇਆ ਜਾਏ ਔਰ ਇਹਦੇ ਖਿਲਾਫ ਸਖਤ ਕਾਰਵਾਈ ਕੀਤੀ ਜਾਣੀ ਚਾਹੀਦੀ ਹੈ। ਜੇ ਆਉਣ ਵਾਲੇ ਸਮੇਂ ਵਿੱਚ ਇਹ ਕਾਰਵਾਈ ਨਹੀਂ ਹੁੰਦੀ ਤੇ ਅਸੀਂ ਮਾਨਯੋਗ ਸੁਪਰੀਮ ਕੋਰਟ ਵਿੱਚ ਜਾਵਾਂਗੇ, ਅਸੀਂ ਹਾਈ ਕੋਰਟ ਜਾਵਾਂਗੇ, ਹਰ ਪਾਸੇ ਅਸੀਂ ਪ੍ਰਸ਼ਾਸਨ ਦਰਵਾਜ਼ਾ ਖਟਕਾਵਾਂਗੇ ਔਰ ਇਹਨਾਂ ਅਵੈਧ ਬ੍ਰਾਂਚਾਂ ਨੂੰ ਬੰਦ ਕਰਨ ਵਾਸਤੇ ਲਾਸਟ ਤੱਕ ਸੰਘਰਸ਼ ਕਰਾਂਗੇ, ਕਿਉਂਕਿ ਜਿਸ ਤਰ੍ਹਾਂ ਕਿ ਉਹਨਾਂ ਨੇ ਕਿਹਾ ਹੈ ਕਿ ਇੱਥੇ ਆ ਕੇ ਰੈਵਨਿਊ 26 ਕਰੋੜ ਰੁਪਏ ਰੈਵਨਿਊ ਦਿੱਤਾ ਜਾਂਦਾ ਹੈ। ਕਿਆ ਇੱਕ ਦੁਕਾਨਦਾਰ ਜੇ ਆਪਣਾ ਮਾਲ ਪਾ ਲੈਂਦਾ ਹੈ ਤੇ ਗਾਹਕਾਂ ਦੀ ਸਿਰਦਰਦੀ ਹੈ ਕਿ ਇਹਨੂੰ ਵੱਧ ਪੈਸੇ ਦੇ ਕੇ ਵੀ ਉਹਦੀ ਦੁਕਾਨ ਚਲਾਈਏ? ਨਹੀਂ। ਤੇ ਉਸੇ ਤਰ੍ਹਾਂ ਜੇ ਇਹ ਗਲਤ ਹੈ, ਇਹਨਾਂ ਨੂੰ ਜਲਦ ਤੋਂ ਬੰਦ ਕਰਵਾਇਆ ਜਾਏ, ਨਹੀਂ ਤਾਂ ਸ਼ਿਵ ਸੈਨਾ ਜਿਹੜਾ ਸੰਘਰਸ਼ ਦਾ ਬਿਗੁਲ ਵਜਾਏਗੀ।